ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੈਂ ਮੂਰਖ ਕੀ ਕਿਤਕ ਬਾਤ ਹੈ, ਓਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ ਮਹਾ ਮਹਾਨ, ਹਲਤ ਪਲਤ ਦੇ ਰਾਖੇ, ਸਰਵੇ ਕਾਇਨਾਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਬੁਲਾਉਣ ਤੋਂ ਪਹਿਲਾਂ ਜੋ ਮਹਾਰਾਜ ਦਾ ਬੁਲੰਦ ਕੀਤਾ ਹੋਇਆ ਨਾਅਰਾ, ਉਹਦੇ ਵਾਸਤੇ ਕੋਈ ਵਿਚਾਰ ਕਰਨੀ ਹੈ। ਦਸਵੇਂ ਪਾਤਸ਼ਾਹ ਲਿਖਦੇ ਨੇ, ਆਗੇ ਆਵ ਸਿੰਘ ਚਉਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਪਿਆਰਿਓ, ਗੁਰੂ ਕਾ ਸਿੱਖ ਜੇ ਕੋਈ ਚੱਲ ਕੇ ਆਉਂਦਾ ਹੈ ਔਰ ਅੱਗੇ ਸਿੰਘਾਂ ਨੂੰ ਫਤਿਹ ਬੁਲਾਉਂਦਾ ਹੈ, ਤਾਂ ਦੋ ਵਾਰੀ ਫਤਿਹ ਦਾ ਜਵਾਬ ਫਤਿਹ ਮਿਲਦਾ ਹੈ। ਦੋ ਵਾਰੀ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਏ ਤਿੰਨ ਸਾਲੇ ਚਿੱਤ ਮੜਾਈ ਦੇ ਸ੍ਰੀ ਅਖੰਡ ਸਾਹਿਬ ਪ੍ਰਾਰੰਭ ਕਰਵਾਏ ਸਨ। ਸਤਿਗੁਰੂ ਜੀ ਦੀ ਕੁਹਾਰ ਬਖਸ਼ੀ ਹੋਈ ਹੈ। ਨਿਮਰਤਾ ਸਾਹਿਬ ਭੋਗ ਪਾਏ ਗਏ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਪੰਜਾਬੀ ਦੇ ਕਵੀ ਨੇ ਕਿਸੇ ਨੇ ਬਹੁਤ ਸੋਹਣਾ ਲਿਖਿਆ ਹੈ, ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ, ਜਿਹਦੀ ਬੁੱਲ੍ਹਾਂ 'ਚ ਫਤਿਹ, ਉਹਦੀ ਕੁੱਲਾਂ 'ਚ ਫਤਿਹ, ਜਿਹੜੀ ਬੁਲਾਉਂਦਾ ਹੈ ਢਿੱਲੀ ਫਤਿਹ, ਉਹਨੂੰ ਕਦੀ ਨਹੀਂ ਮਿਲਦੀ ਫਤਿਹ। ਜਿਹੜਾ ਗੱਜ ਕੇ ਬੁਲਾਏ। ਹੋਰ ਬਿਰਖ ਰਹਿੰਦੇ ਹਨ, ਉਹਨਾਂ ਦੇ ਪੱਤੇ, ਫਲ, ਫੁੱਲ ਸਾਰੇ ਹੀ ਚੰਦਨ ਦੀ ਸੁਗੰਧੀ ਦੇ ਨਾਲ ਚੰਦਨ ਵਰਗੇ ਹੋ ਜਾਂਦੇ ਨੇ।
ਅੱਗੇ ਭਾਈ ਗੁਰਦਾਸ ਜੀ ਲਿਖਦੇ ਨੇ, ਅਸ਼ਟ ਧਾਤ ਇੱਕ ਧਾਤ ਹੋਏ ਜੋ ਪਾਰਸ ਛੋਵੈ। ਔਰ ਜਿਸ ਤਰ੍ਹਾਂ ਅਸ਼ਟ ਅਸ਼ਟ ਧਾਤੂ ਦੇ ਇਕੱਠੀਆਂ ਕਰਕੇ ਅਗਰ ਇੱਕ ਪਾਰਸ ਦੀ ਮਣੀ ਨਾਲ ਛੋਹਿਆ ਜਾਵੇ ਤਾਂ ਉਹ ਸੋਨਾ ਬਣ ਜਾਂਦਾ ਹੈ। ਅਸ਼ਟ ਧਾਤ ਇੱਕ ਧਾਤ ਹੋਏ ਜੋ ਪਾਰਸ ਛੋਵੈ, ਨਦੀ ਨਾਲੇ ਬਾੜ ਮਿਲ ਹੋਏ ਗੰਦ ਗਧੋਲੇ। ਜਿਸ ਤਰ੍ਹਾਂ ਛੋਟੇ ਛੋਟੇ ਨਾਲੇ ਬੜੀਆਂ ਨਦੀਆਂ ਵਿੱਚ ਜਾ ਕੇ ਮਿਲਦੇ ਨੇ ਔਰ ਉਹਨਾਂ ਦਾ ਜੋ ਗੰਦਾ ਪਾਣੀ ਹੈ ਗੰਗਾ ਦੇ ਵਿੱਚ ਜਾ ਕੇ ਮਿਲਦਾ ਹੈ। ਔਰ ਕਈ ਵਾਰ ਤਾਂ ਇੰਨੀ ਗੰਦੀ ਹਵਾੜ ਆਉਂਦੀ ਆ ਨਦੀਆਂ ਨਾਲੇ ਪਾਣੀਆਂ, ਜਿਵੇਂ ਮਿੱਲਾਂ ਦੇ ਪਾਣੀ ਆਪ ਨੇ ਦੇਖੇ ਹੋਣੇ, ਉਹ ਗੰਗਾ ਦੇ ਵਿੱਚ ਜਾ ਕੇ ਜਦੋਂ ਮਿਲਦੇ ਨੇ ਬਰਸਾਤਾਂ ਦੇ ਵਿੱਚ ਤੇ ਉਹ ਪੂਜਣ ਯੋਗ ਹੋ ਜਾਂਦੇ ਨੇ। ਨਦੀ ਨਾਲੇ ਬਾੜ ਮਿਲ ਹੋਏ ਗੰਧ ਗਧੋਲੇ, ਪਤਿਤ ਉਧਾਰਨ ਸਾਧ ਸੰਗ ਪਾਪਾ ਮਲ ਖੋਵੈ। ਇਸੇ ਤਰ੍ਹਾਂ ਸਾਧੂ ਸੰਤਾਂ ਦਾ ਵਾਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਦੱਸਿਆ ਹੈ ਕਿ ਚੰਦਨ ਦੇ ਨਾਲ ਸਾਰੇ ਰਲ ਕੇ ਚੰਦਨ ਹੋ ਜਾਂਦੇ ਨੇ, ਇਸੇ ਤਰ੍ਹਾਂ ਜਦੋਂ ਉਹ ਪਾਣੀ ਗੰਦਾ ਨਲੀਆਂ ਦਾ ਜਦੋਂ ਗੰਗਾ ਦੇ ਵਿੱਚ ਜਾ ਕੇ ਮਿਲਦਾ ਹੈ ਤਾਂ ਪੂਜਣ ਯੋਗ ਹੋ ਜਾਂਦਾ। ਉਹਦੇ ਵਿੱਚ ਪਾਪੀ ਲੋਕ ਇਸ਼ਨਾਨ ਕਰਕੇ ਆਪਣੇ ਪਾਪਾਂ ਦੀ ਨਿਵਰਤੀ ਕਰਦੇ ਹਨ। ਇਸੇ ਤਰ੍ਹਾਂ ਜਿਹੜੇ ਮਹਾਪੁਰਸ਼ ਨਾਮ ਜਪਦੇ ਨੇ, ਉਹਨਾਂ ਦੀ ਸੰਗਤ ਕਰਕੇ ਪਾਪੀ ਜਨ ਵੀ ਜਿਹੜੇ ਹੈ ਉਹ ਵੀ ਪਤਿਤ ਹੋ ਜਾਂਦੇ, ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਹੋ ਛੀਪੋ ਛਾਇਲੇ ਨਾਮ ਨ ਲਾਵੋ ਚੀਤ। ਭਾਈ ਤਰਲੋਚਨ, ਭਗਤ ਤਰਲੋਚਨ ਜੀ ਕਹਿੰਦੇ ਨੇ ਨਾਮਦੇਵ ਨੂੰ ਕਿ ਨਾਮਦੇਵ ਦੀ ਛੱਪਰੀ ਪ੍ਰਮਾਤਮਾ ਨੇ ਕੀ ਬਣਾਈ ਹੈ, ਇਹ ਤਾਂ ਨਾਮ ਜਪਣ ਤੋਂ ਹੀ ਹਟ ਗਿਆ। ਇਹਨੂੰ ਇੰਨਾ ਘਮੰਡ ਹੋ ਗਿਆ, ਇੰਨਾ ਗੁਮਾਨ ਹੋ ਗਿਆ, ਪ੍ਰਮਾਤਮਾ ਨੇ ਛੱਪਰੀ ਬੰਨੀ, ਇਹ ਨਾਮ ਜਪਣ ਤੋਂ ਹਟ ਗਿਆ। ਲੇਕਿਨ ਨਾਮਦੇਵ ਜੀ ਕਹਿੰਦੇ ਨਹੀਂ ਭਲਿਆ, ਨਾਮਾ ਕਹੇ ਤਰਲੋਚਨਾ ਮੁਖ ਤੇ ਨਾਮ ਸਮਾਲ, ਹਾਥ ਪਾਉ ਕਰ ਕਾਮ ਸਭ ਮੇਰਾ ਚੀਤ ਨਿਰੰਜਨ ਲਾਲ। ਕਹਿੰਦੇ ਭਗਤ ਤਰਲੋਚਨ ਜੀ, ਮੈਂ ਹੱਥਾਂ ਪੈਰਾਂ ਨਾਲ ਕੰਮ ਕਰਦਾ ਹਾਂ, ਸਾਰੇ ਕੰਮ ਕਰਦਾ ਹਾਂ, ਪਰ ਜਿਹੜਾ ਮੇਰਾ ਅੰਤਸ਼ਕਰਨਾ ਹੈ, ਮੇਰਾ ਜਿਹੜਾ ਮਨ ਹੈ, ਉਹ ਪ੍ਰਮਾਤਮਾ ਦੇ ਚਰਨਾਂ 'ਚ ਹਮੇਸ਼ਾ ਲੀਨ ਰਹਿੰਦਾ ਹੈ। ਉਦਾਹਰਣ ਦੇ ਕੇ ਸਮਝਾਉਂਦੇ ਹਨ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮੱਧੇ ਭਰਮੀਆਂ ਲੈ, ਪੰਚ ਜਨਾਂ ਸੋ ਬਾਤ ਬਤੌਆ, ਚੀਤ ਉਸ ਡੋਰੀ ਰਾਖ ਲਈਏ।
ਜੈਸੇ ਕਨਕ ਕਲਾ ਚਿਤ ਮਾਂਡੀਅਲੇ, ਰਾਮ ਨਾਮਾ ਮਨ ਬੇਧੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਨਾਮਦੇਵ ਜੀ ਕਹਿੰਦੇ, ਭਗਤ ਜੀ, ਜਿਸ ਤਰ੍ਹਾਂ ਆਨੀਲੇ ਕਾਗਜ਼ ਕਾਢ ਲੈ ਗੁੱਡੀ, ਕਾਗਜ਼ ਲਿਆ ਕੇ ਉਹਦਾ ਪਤੰਗ ਬਣਾਇਆ ਜਾਂਦਾ ਹੈ, ਪੰਜ ਸੱਤ ਬੱਚੇ ਰਲ ਕੇ ਉਹਨੂੰ ਉਡਾਉਂਦੇ ਹਨ, ਪਰ ਜਿਹੜਾ ਡੋਰ ਨੂੰ ਖਿੱਚਦਾ ਹੈ, ਪਤੰਗ ਨੂੰ ਚੜਾਉਂਦਾ ਹੈ, ਗੁੱਡੀ ਨੂੰ ਚੜਾਉਂਦਾ ਹੈ, ਉਹਦਾ ਜਿਹੜਾ ਅੰਤਸ਼ਕਰਨਾ ਧਿਆਨ ਹੈ, ਉਹ ਪਤੰਗ ਵੱਲ ਹੁੰਦਾ ਹੈ। ਆਪਣੇ ਸਾਥੀਆਂ ਦੇ ਨਾਲ ਗੱਲਬਾਤ ਵੀ ਕਰਦਾ ਹੈ, ਸਾਰੀਆਂ ਗੱਲਾਂ ਬਾਤਾਂ ਦਾ ਜਵਾਬ ਵੀ ਦਿੰਦਾ ਹੈ। ਕਹਿੰਦੇ ਜਿਸ ਤਰ੍ਹਾਂ ਰਾਮ ਨਾਮ ਚਿਤ ਵਾਢੀਅਲੇ, ਜੈਸੇ ਕਨਕ ਕਲਾ ਚਿਤ ਵਾਢੀਅਲੇ, ਮੇਰਾ ਮਨ ਇਸ ਤਰ੍ਹਾਂ ਰਾਮ ਨਾਮ ਦੇ ਨਾਲ ਬੇਧਿਆ ਹੋਇਆ ਹੈ, ਇਸ ਤਰ੍ਹਾਂ ਰਾਮ ਨਾਮ ਦੇ ਵਿੱਚ ਮੇਰਾ ਮਨ ਲੀਨ ਹੈ। ਜਿਸ ਤਰ੍ਹਾਂ ਸੁਨਿਆਰਾ ਭਾਂਤ ਭਾਂਤ ਦੇ ਗਹਿਣੇ ਬਣਾਉਂਦਾ ਹੈ ਔਰ ਉਹਦਾ ਜਿਹੜਾ ਮਨ ਹੈ ਉਹ ਆਪਣੀ ਕਲਾ ਵਿੱਚ ਧਿਆਨ ਹੁੰਦਾ ਹੈ, ਉਹ ਜਿਹੜੇ ਉਹਦੇ ਲਾਗੇ ਗਾਹਕ ਬੈਠੇ ਹੁੰਦੇ ਨੇ ਉਹਨਾਂ ਨਾਲ ਵੀ ਉਹ ਗੱਲਾਂ ਬਾਤਾਂ ਕਰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਨਾਮਦੇਵ ਦਾ ਬੜਾ ਸੋਹਣਾ ਉੱਤਰ ਸੁਣ ਕੇ ਅੱਗੇ ਉਦਾਹਰਨ ਦਿੰਦੇ ਹਨ। ਰਹਾਉ। ਆਨਿਲੇ ਕੁੰਭ ਭਰਾਇਲੇ ਉਦਕ, ਰਾਜ ਕੁਆਰ ਪੁਰੰਦਰੀਏ, ਹਸਤੀ ਵਿਚਾਰ ਵਿਚਾਰ ਕਰਤੀ ਹੈ, ਚੀਤ ਉਸ ਗਾਗਰ ਰਾਖੀਅਲੇ। ਪਿਆਰੀ ਸਾਧ ਸੰਗਤ ਜੀ, ਉਹਨਾਂ ਜ਼ਮਾਨਿਆਂ ਦੇ ਵਿੱਚ ਬੀਬੀਆਂ, ਭੈਣਾਂ, ਬੇਟੀਆਂ ਸਾਰੀਆਂ ਨਦੀਆਂ ਨਾਲਿਆਂ ਤੋਂ ਪਾਣੀ ਲਿਆਉਂਦੀਆਂ ਹੁੰਦੀਆਂ ਸਨ। ਪੰਜ ਸੱਤ ਲੜਕੀਆਂ ਇਕੱਠੀਆਂ ਹੋ ਕੇ ਆਨਲੇ ਕੁੰਭ ਭਰਾਇਲੇ, ਉਹਦਾ ਘੜਾ ਲਿਆ ਕੇ ਤੇ ਪਾਣੀ ਭਰ ਕੇ ਦੋ ਦੋ ਤਿੰਨ ਤਿੰਨ ਸਿਰ ਤੇ ਰੱਖ ਕੇ ਘੜੇ ਲਿਆਉਂਦੀਆਂ ਸਨ ਤੇ ਆਪਣੀਆਂ ਸਹੇਲੀਆਂ ਨਾਲ ਵਿਚਾਰ ਵਿਮਰਸ਼ ਕਰਦੀਆਂ ਸਨ। ਔਰ ਉਹਨਾਂ ਦਾ ਜਿਹੜਾ ਅੰਤਸ਼ਕਰਨਾ ਹੁੰਦਾ ਸੀ, ਉਹ ਕੇਵਲ ਤੇ ਕੇਵਲ ਘੜਿਆਂ ਵੱਲ ਹੁੰਦਾ ਸੀ ਕਿ ਸਾਡੇ ਜਿਹੜੇ ਘੜੇ ਆ ਟੁੱਟ ਕੇ ਇਹ ਨਾਸ ਨਾ ਹੋ ਜਾਣ। ਇਸੇ ਤਰ੍ਹਾਂ ਭਗਤ ਤਰਲੋਚਨ ਜੀ, ਜੋ ਮੇਰਾ ਮਨ ਹੈ ਇਹ ਰਾਮ ਨਾਮ ਦੇ ਨਾਲ ਇਸ ਤਰ੍ਹਾਂ ਬਿੰਨ੍ਹਿਆ ਹੋਇਆ ਹੈ। ਅੱਗੇ ਦੱਸਦੇ ਨੇ, ਮੰਦਰ ਏਕ ਦੁਆਰ ਦਸ ਜਾ ਕੇ ਗਊ ਚਰਾਵਨ ਛਾੜੀਅਲੇ, ਪਾਂਚ ਕੋਸ ਪਰ ਗਊ ਚਰਾਵਤ, ਚੀਤ ਉਸ ਬਛਰਾ ਰਾਖੀਅਲੇ। ਕਹਿੰਦੇ ਨੇ ਜਿਸ ਤਰ੍ਹਾਂ ਇੱਕ ਮਕਾਨ ਦੇ ਵਿੱਚ 10 ਦਰਵਾਜ਼ੇ, ਉਦਾਹਰਨ ਆਪਣੇ ਸਰੀਰ ਦੀ ਦਿੱਤੀ ਗਈ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਉਸ ਮਕਾਨ ਦੇ ਵਿੱਚੋਂ ਅਗਰ ਮਾਲ ਡੰਗਰ ਨੂੰ ਚਰਾਉਣ ਛੱਡਿਆ ਹੋਵੇ, ਚੁਗਣ ਵਾਸਤੇ ਛੱਡਿਆ ਹੋਵੇ, ਤੇ ਉਹਦਾ ਜਿਹੜਾ ਬੱਚਾ ਹੁੰਦਾ ਗਾਂ ਦਾ, ਉਹ ਘਰ ਵਿੱਚ ਹੋਵੇ, ਉਹ ਗਾਂ ਜਿਹੜੀ ਆ ਜੰਗਲ ਦੇ ਵਿੱਚ ਚੁਗਦੀ ਵੀ ਆ, ਪਰ ਉਹਦਾ ਜਿਹੜਾ ਧਿਆਨ ਹੁੰਦਾ ਹੈ ਆਪਣੇ ਬੱਚੇ ਵੱਲ ਹੁੰਦਾ ਹੈ। ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਨਾਮਦੇਵ ਦਰਸਾਉਂਦੇ ਨੇ, ਕਹਿੰਦੇ ਤਰਲੋਚਨ, ਤੂੰ ਤੇ ਕਹਿਣਾ ਨਾ ਕਿ ਤੇਰੀ ਛੱਪੜੀ ਬਣਾਏ ਤੂੰ ਰੱਬ ਦਾ ਨਾਮ ਜਪਣੋਂ ਹਟ ਗਿਆ, ਪਰ ਨਹੀਂ, ਮੇਰਾ ਮਨ ਇਸ ਤਰ੍ਹਾਂ ਉਸ ਮਾਲਕ ਨਾਲ ਜੁੜਿਆ ਹੋਇਆ ਰਹਿੰਦਾ ਹੈ ਹਮੇਸ਼ਾ ਵਾਸਤੇ। ਜਿਸ ਤਰ੍ਹਾਂ ਗਾਂ ਜੰਗਲ ਚੁਗਦੀ ਹੈ, ਉਹਦਾ ਜਿਹੜਾ ਅੰਤਸ਼ਕਰਨ ਧਿਆਨ ਹੈ ਆਪਣੇ ਬੱਚੇ ਵੱਲ ਹੁੰਦਾ ਹੈ। ਅਖੀਰ ਦੇ ਵਿੱਚ ਆਖਰੀ ਲਾਈਨਾਂ ਵਿੱਚ ਨਾਮਦੇਵ ਲਿਖਦੇ ਹਨ, ਕਹੇ ਨਾਮਦੇਵ ਸੁਣੋ ਤਰਲੋਚਨ। ਨਾਮਦੇਵ ਜੀ ਕਹਿੰਦੇ ਨੇ, ਤਰਲੋਚਨ ਸੁਣ, ਕਹੇ ਨਾਮਦੇਵ ਸੁਣੋ ਤਰਲੋਚਨ, ਬਾਲਕ ਪਾਲਨ ਪੌਢੀਅਲੇ, ਅੰਤਰ ਬਾਹਰ ਕਾਜ ਵਿਰੁੱਧੇ, ਚੇਤਸ ਬਾਰਕ ਰਾਖੀਅਲੇ। ਇੱਕ ਬੀਬੀ, ਇੱਕ ਮਾਤਾ, ਇੱਕ ਭੈਣ ਆਪਣੇ ਬੱਚੇ ਨੂੰ ਘਰ ਦੇ ਵਿੱਚ ਪੰਘੂੜੇ ਤੇ ਪਾ ਕੇ, ਪਾਲਣੇ ਤੇ ਪਾ ਕੇ ਝੂਟਾ ਦਿੰਦੀ ਹੈ ਔਰ ਅੰਦਰ ਬਾਹਰ ਸਾਰਾ ਕੰਮ ਵੀ ਕਰਦੀ ਹੈ, ਮਗਰ ਉਸ ਦਾ ਜਿਹੜਾ ਧਿਆਨ ਹੁੰਦਾ ਹੈ ਉਹ ਪ੍ਰਮਾਤਮਾ ਦੇ, ਉਹ ਆਪਣੇ ਬੱਚੇ ਵੱਲ ਹੁੰਦਾ ਹੈ, ਕਿਤੇ ਮੇਰਾ ਬੱਚਾ ਇਸ ਪੰਘੂੜੇ ਤੋਂ ਡਿੱਗ ਨਾ ਪਏ। ਸੋ ਨਾਮਦੇਵ ਕਹਿੰਦੇ ਨੇ, ਤਰਲੋਚਨ, ਮੇਰਾ ਇਸ ਤਰ੍ਹਾਂ ਜਿਹੜਾ ਮਨ ਹੈ ਨਾ, ਇਹ ਪ੍ਰਮਾਤਮਾ ਦੇ ਨਾਲ ਹਮੇਸ਼ਾ ਲੱਗਿਆ ਹੋਇਆ ਰਹਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਖਿਮਾ ਬਖਸ਼ ਕਰਨੀ। ਸਾਰੀਆਂ ਸੰਗਤਾਂ ਗੱਜ ਵੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।